ਦੋਸਤੋ, ਕੀ ਤੁਹਾਡੇ ਘਰ ਦੀ ਛੱਤ ਜਾਂ ਵਿਹੜੇ ਵਿੱਚ ਗਟਾਰ ਪੰਛੀ ਆਉਂਦਾ ਹੈ? ਕੀ ਤੁਸੀਂ ਇਹ ਸਭ ਜਾਣਦੇ ਹੋ ਕਿ ਇਸ ਦਾ ਆਉਣਾ ਕਿਸੇ ਵੱਡੇ ਸੰਕੇਤ ਦਾ ਇੱਕ ਨਿਸ਼ਾਨ ਹੁੰਦਾ ਹੈ? ਆਖਿਰ ਘਰ ਵਿੱਚ ਇਸ ਦਾ ਆਉਣਾ ਸ਼ੁਭ ਹੁੰਦਾ ਹੈ ਜਾਂ ਫਿਰ ਅਸ਼ੁਭ ਹੁੰਦਾ ਹੈ? ਆਓ ਦੋਸਤੋ, ਜੋਤਿਸ਼ ਕਿਰਿਆ ਦੇ ਦੁਆਰਾ ਇਸ ਬਾਰੇ ਅਸੀਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ PunjabiGuruUpay channel ਤੇ ਤੁਹਾਡਾ ਸਵਾਗਤ ਹੈ। ਅਸੀਂ ਆਪਣੇ ਘਰ ਦੇ ਆਲੇ ਦੁਆਲੇ ਦੋਸਤੋ ਅਕਸਰ ਕਾਫੀ ਸਾਰੇ ਪੰਛੀ ਦੇਖਦੇ ਹਾਂ, ਪਰ ਦੋਸਤੋ ਕੁਝ ਪੰਛੀ ਖਾਸ ਸੰਕੇਤ ਲੈ ਕੇ ਸਾਡੇ ਘਰ ਆਉਂਦੇ ਹਨ। ਇਹਨਾਂ ਵਿੱਚੋਂ ਇੱਕ ਅਹਿਮ ਪੰਛੀ ਹੁੰਦਾ ਹੈ, ਉਹ ਹੁੰਦਾ ਹੈ ਗਟਾਰ ਪੰਛੀ। ਇਹ ਕਾਲੇ ਭੂਰੇ ਰੰਗ ਦਾ ਪੰਛੀ ਹੁੰਦਾ ਹੈ, ਜੋ ਕਿ ਆਮ ਤੌਰ ਤੇ ਟੋਲੀਆਂ ਵਿੱਚ ਸਾਨੂੰ ਦਿਖਾਈ ਦਿੰਦਾ ਹੈ। ਦੋਸਤੋ, ਜਦੋਂ ਮਨੁੱਖ ਦਾ ਚੰਗਾ ਜਾਂ ਬੁਰਾ ਸਮਾਂ ਆਉਣ ਵਾਲਾ ਹੁੰਦਾ ਹੈ ਤਾਂ ਇਹ ਕੁਦਰਤ ਸਾਨੂੰ ਸੰਕੇਤ ਦਿੰਦੀ ਹੈ। ਕੁਦਰਤ ਨਾਲ ਪਸ਼ੂ ਪੰਛੀ ਅਤੇ ਪੇੜ ਪੌਦੇ ਸੰਪੂਰਨ ਰੂਪ ਵਿੱਚ ਜੁੜੇ ਹੋਏ ਹੁੰਦੇ ਹਨ। ਇਸ ਲਈ ਕੁਦਰਤ ਦੁਆਰਾ ਦਿੱਤੇ ਜਾ ਰਹੇ ਸੰਕੇਤਾਂ ਨੂੰ ਇਹ ਮਨੁੱਖ ਤੋਂ ਪਹਿਲਾਂ ਹੀ ਸਮਝ ਲੈਂਦੇ ਹਨ, ਜਿਸ ਦੇ ਨਾਲ ਇਹ ਪੰਛੀ ਉਸੇ ਤਰ੍ਹਾਂ ਦਾ ਵਿਵਹਾਰ ਕਰਦੇ ਹਨ ਜਿਨ੍ਹਾਂ ਨਾਲ ਮਨੁੱਖ ਚੰਗੇ ਬੁਰੇ ਸਮੇਂ ਦਾ ਪਹਿਲਾਂ ਹੀ ਪਤਾ ਲਗਾ ਸਕਦਾ ਹੈ ਜੀ, ਅਤੇ ਆਉਣ ਵਾਲੀਆਂ ਸਮੱਸਿਆਵਾਂ ਨੂੰ ਉਪਾਅ ਦੇ ਜ਼ਰੀਏ ਦੂਰ ਕਰ ਸਕਦਾ ਹੈ। ਦੋਸਤੋ, ਇੱਕ ਚੰਗੇ ਕਰਮ ਕਰਨ ਵਾਲੇ ਮਨੁੱਖ ਦਾ ਇਹੀ ਫਰਜ਼ ਹੁੰਦਾ ਹੈ ਕਿ ਉਹ ਇਹਨਾਂ ਸੰਕੇਤਾਂ ਨੂੰ ਸਮਝ ਕੇ ਅਤੇ ਆਪਣੇ ਆਉਣ ਵਾਲੇ ਸਮੇਂ ਲਈ ਆਪਣੇ ਕਰਮ ਕਰੇ ਅਤੇ ਆਪਣੇ ਪਰਿਵਾਰ ਅਤੇ ਆਉਣ ਵਾਲੇ ਜੀਵਨ ਲਈ ਚੰਗੀ ਉੱਨਤੀ ਕਰੇ। ਦੋਸਤੋ, ਸਾਡੇ ਰਿਸ਼ੀ ਮੁਨੀ ਵੀ ਜੋ ਹਮੇਸ਼ਾ ਜੰਗਲਾਂ ਵਿੱਚ ਰਹਿੰਦੇ ਸਨ, ਹਰ ਸਮੇਂ ਕੁਦਰਤ ਦੇ ਨਾਲ ਪਸ਼ੂ ਪੰਛੀਆਂ ਨਾਲ ਗੱਲਾਂ ਕਰਦੇ ਸਨ, ਜਿਨ੍ਹਾਂ ਦੀ ਵਿਆਖਿਆ ਕਰਕੇ ਜੋਤਿਸ਼ ਅਤੇ ਕਾਫੀ ਸਾਰੇ ਸ਼ਾਸਤਰਾਂ ਦੀ ਉਹਨਾਂ ਨੇ ਖੋਜ ਕੀਤੀ ਹੈ, ਜਿਨ੍ਹਾਂ ਦੇ ਜ਼ਰੀਏ ਹੀ ਅਸੀਂ ਤੁਹਾਨੂੰ ਇਹ ਦੱਸਦੇ ਹਾਂ ਕਿ ਕਿਹੜੇ ਪੰਛੀ ਤੁਹਾਡੇ ਘਰ ਆ ਕੇ ਕੁਦਰਤ ਦੁਆਰਾ ਭੇਜੇ ਗਏ ਸੰਕੇਤਾਂ ਨੂੰ ਪੂਰਨ ਰੂਪ ਵਿੱਚ ਤੁਹਾਡੇ ਤੱਕ ਲੈ ਕੇ ਆਉਂਦੇ ਹਨ ਜੀ। ਦੋਸਤੋ, ਗਟਾਰ ਪੰਛੀ ਨੂੰ ਅਸੀਂ ਆਮ ਹੀ ਆਪਣੇ ਘਰਾਂ ਦੇ ਵਿੱਚ ਜਾਂ ਘਰਾਂ ਦੇ ਆਸ-ਪਾਸ ਦੇਖਦੇ ਹਾਂ, ਪਰ ਦੋਸਤੋ ਜਾਣੇ ਅਣਜਾਣੇ ਵਿੱਚ ਇਹ ਗਟਾਰ ਪੰਛੀ ਕਾਫੀ ਤਰ੍ਹਾਂ ਦੇ ਸੰਕੇਤ ਸਾਨੂੰ ਦਿੰਦੇ ਹਨ, ਜਿਨ੍ਹਾਂ ਨੂੰ ਸਮਝਣਾ ਸਾਡੇ ਲਈ ਬਹੁਤ ਜ਼ਰੂਰੀ ਹੁੰਦਾ ਹੈ। ਦੋਸਤੋ, ਜੇਕਰ ਤੁਹਾਡੇ ਘਰ ਗਟਾਰ ਆਉਂਦੀ ਹੈ ਤਾਂ ਤੁਹਾਨੂੰ ਉਸੇ ਸਮੇਂ ਖੁਸ਼ ਹੋ ਜਾਣਾ ਚਾਹੀਦਾ ਹੈ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਜੇਕਰ ਗਟਾਰ ਘਰ ਵਿੱਚ ਆਉਂਦੀ ਹੈ ਤਾਂ ਤੁਹਾਡਾ ਕੋਈ ਪੁਰਾਣਾ ਰੁਕਿਆ ਹੋਇਆ ਕੰਮ ਸਹੀ ਹੋਣ ਵਾਲਾ ਹੈ, ਭਾਵ ਕਿ ਉਹ ਸਿਰੇ ਚੜ੍ਹਨ ਵਾਲਾ ਹੈ। ਇਸੇ ਤਰ੍ਹਾਂ ਹੀ ਦੋਸਤੋ, ਜੇਕਰ 5-6 ਗਟਾਰਾਂ ਘਰ ਦੀ ਛੱਤ ਤੇ ਆ ਕੇ ਬੈਠ ਜਾਣ ਤਾਂ ਇਹ ਮੰਨਿਆ ਜਾਂਦਾ ਕਿ ਘਰ ਵਿੱਚ ਖੁਸ਼ਖਬਰੀ ਜਾਂ ਮਹਿਮਾਨ ਆਉਣ ਵਾਲੇ ਹਨ, ਅਤੇ ਜੇਕਰ ਦੋਸਤੋ ਇਹ ਜੋੜੇ ਵਿੱਚ ਆਉਣ ਤਾਂ ਇਹ ਪਿਆਰ ਅਤੇ ਮਿਲਾਪ ਦੀ ਨਿਸ਼ਾਨੀ ਹੁੰਦੀ ਹੈ, ਭਾਵ ਕਿ ਘਰ ਵਿੱਚ ਪਿਆਰ ਅਤੇ ਮਿਲਾਪ ਬਣਿਆ ਰਹੇਗਾ ਅਤੇ ਘਰ ਵਿੱਚ ਸੁੱਖ ਸਮਰਿੱਧੀ ਵੀ ਬਣੀ ਰਹੇਗੀ ਜੀ। ਘਰ ਵਿੱਚ ਲੜਾਈ ਝਗੜੇ ਘੱਟ ਹੋਣਗੇ ਅਤੇ ਪੈਸੇ ਦਾ ਆਗਮਨ ਵੀ ਦੋਸਤੋ ਬਣਿਆ ਰਹੇਗਾ। ਕਈ ਵਾਰ ਇਹ ਵੀ ਦੇਖਿਆ ਜਾਂਦਾ ਹੈ ਕਿ ਗਟਾਰ ਪੰਛੀ ਘਰ ਵਿੱਚ ਆਪਣਾ ਆਲ੍ਹਣਾ ਬਣਾ ਲੈਂਦੇ ਹਨ, ਹਾਲਾਂਕਿ ਇਹ ਬਹੁਤ ਜ਼ਿਆਦਾ ਘੱਟ ਚਾਂਸ ਹੁੰਦੇ ਹਨ ਕਿ ਘਰ ਵਿੱਚ ਇਹ ਆਪਣਾ ਆਲ੍ਹਣਾ ਬਣਾਉਣ।
ਕਿਉਂਕਿ ਦੋਸਤੋ, ਇਹ ਕਦੇ ਵੀ ਮਨੁੱਖ ਦੇ ਘਰ ਵਿੱਚ ਆਪਣਾ ਆਲ੍ਹਣਾ ਨਹੀਂ ਬਣਾਉਂਦੇ, ਕਿਉਂਕਿ ਇਹਨਾਂ ਦਾ ਆਲ੍ਹਣਾ ਉਸੇ ਜਗ੍ਹਾ ਤੇ ਬਣਾਇਆ ਜਾਂਦਾ ਹੈ ਜਿੱਥੇ ਜ਼ਿਆਦਾ ਸ਼ਾਂਤੀ ਹੁੰਦੀ ਹੈ, ਜਿੱਥੇ ਨੈਗੇਟਿਵ ਐਨਰਜੀ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਇਸੇ ਕਰਕੇ ਬਹੁਤ ਵਿਰਲੇ ਘਰ ਹੁੰਦੇ ਹਨ ਜਿਨ੍ਹਾਂ ਦੇ ਘਰੇ ਗਟਾਰ ਆਪਣਾ ਆਲ੍ਹਣਾ ਬਣਾਉਂਦੀ ਹੈ। ਪਰ ਜੇਕਰ ਦੋਸਤੋ ਤੁਹਾਡੇ ਘਰ ਵੀ ਆਲ੍ਹਣਾ ਗਟਾਰ ਨੇ ਬਣਾ ਲਿਆ ਹੈ ਅਤੇ ਇਸ ਗੱਲ ਦੀ ਨਿਸ਼ਾਨੀ ਹੈ ਕਿ ਤੁਹਾਡੇ ਘਰੇ ਨਕਾਰਾਤਮਕ ਊਰਜਾ ਦਾ ਇੱਕ ਵੀ ਅੰਸ਼ ਨਹੀਂ ਹੈ, ਤੁਹਾਡੇ ਘਰੇ ਬਹੁਤ ਜ਼ਿਆਦਾ ਸ਼ਾਂਤੀ ਹੈ, ਤੁਹਾਡੇ ਘਰੇ ਇੰਨੀ ਜ਼ਿਆਦਾ ਸੁੱਖ ਸਮਰਿੱਧੀ ਹੈ ਕਿ ਕੁਦਰਤ ਵੀ ਚਾਹੁੰਦੀ ਹੈ ਕਿ ਪੰਛੀ ਤੁਹਾਡੇ ਘਰੇ ਆਪਣੇ ਬੱਚਿਆਂ ਦੀ ਉਡਾਰ ਦੇਣ। ਇਸ ਕਰਕੇ ਜੇਕਰ ਤੁਹਾਡੇ ਘਰੇ ਗਟਾਰ ਪੰਛੀ ਆਪਣਾ ਆਲ੍ਹਣਾ ਬਣਾਉਂਦੀ ਹੈ ਤਾਂ ਤੁਹਾਨੂੰ ਬਹੁਤ ਪ੍ਰਸੰਨ ਹੋਣਾ ਚਾਹੀਦਾ ਹੈ, ਕਿਉਂਕਿ ਕੁਦਰਤ ਬਹੁਤ ਘੱਟ ਪਰਿਵਾਰਾਂ ਉੱਪਰ ਮਿਹਰਬਾਨ ਹੁੰਦੀ ਹੈ ਜੀ। ਇਸੇ ਤਰ੍ਹਾਂ ਹੀ ਦੋਸਤੋ, ਸਵੇਰੇ ਸਵੇਰੇ ਜੇਕਰ ਗਟਾਰ ਤੁਹਾਨੂੰ ਦਿਖਾਈ ਦਿੰਦੀ ਹੈ ਤਾਂ ਇਹ ਬਹੁਤ ਚੰਗਾ ਸੰਕੇਤ ਤੁਹਾਡੇ ਲਈ ਮੰਨਿਆ ਜਾਂਦਾ ਹੈ। ਜੋਤਿਸ਼ ਕਿਰਿਆ ਦੇ ਅਨੁਸਾਰ ਇਹ ਮੰਨਿਆ ਜਾਂਦਾ ਹੈ ਕਿ ਗਟਾਰ ਪੰਛੀ ਦਾ ਸਵੇਰੇ ਸਵੇਰੇ ਸਾਡੇ ਮੱਥੇ ਲੱਗਣਾ, ਸਾਡੀਆਂ ਅੱਖਾਂ ਨੂੰ ਗਟਾਰ ਪੰਛੀ ਦਿਖਾਈ ਦੇਣਾ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਸਾਰਾ ਦਿਨ ਤੁਹਾਡਾ ਬਹੁਤ ਹੀ ਚਮਤਕਾਰ ਦੇ ਨਾਲ ਭਰਿਆ ਹੋਵੇਗਾ ਜੀ। ਭਾਵ ਕਿ ਉਸ ਦਿਨ ਤੁਹਾਨੂੰ ਬਹੁਤ ਸਾਰੇ ਅਜਿਹੇ ਚਮਤਕਾਰ ਦਿਖਾਈ ਦੇਣਗੇ ਜੋ ਤੁਸੀਂ ਕਦੇ ਸੋਚੇ ਵੀ ਨਾ ਹੋਣਗੇ। ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਪੈਸੇ ਕਿਸੇ ਜਗ੍ਹਾ ਤੇ ਫਸੇ ਹੋਏ ਹੁੰਦੇ ਹਨ ਜਾਂ ਸਾਡਾ ਅਜਿਹਾ ਕੰਮ ਅੜ ਜਾਂਦਾ ਹੈ ਜੋ ਕਿ ਸਿਰੇ ਚੜ੍ਹਨਾ ਬਹੁਤ ਜ਼ਰੂਰੀ ਹੁੰਦਾ ਹੈ। ਪਰ ਦੋਸਤੋ, ਜੇਕਰ ਗਟਾਰ ਪੰਛੀ ਸਵੇਰੇ ਸਵੇਰੇ ਤੁਹਾਡੇ ਮੱਥੇ ਲੱਗ ਜਾਂਦਾ ਹੈ, ਤੁਹਾਨੂੰ ਦਿਖਾਈ ਦੇ ਦਿੰਦਾ ਹੈ, ਤਾਂ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਅੱਜ ਉਹ ਸਾਰੇ ਕੰਮ ਸਿਰੇ ਚੜ੍ਹ ਜਾਣਗੇ ਜੀ ਅਤੇ ਤੁਹਾਡਾ ਸਾਰਾ ਦਿਨ ਬਹੁਤ ਚੰਗਾ ਬੀਤੇਗਾ। ਦੋਸਤੋ, ਕਈ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਗਟਾਰ ਪੰਛੀ ਇੱਕ ਜਗ੍ਹਾ ਤੇ ਚੁੱਪਚਾਪ ਬੈਠਾ ਰਹਿੰਦਾ ਹੈ, ਨਾ ਉਹ ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਕਰਦਾ ਹੈ ਅਤੇ ਨਾ ਹੀ ਉਸ ਜਗ੍ਹਾ ਤੋਂ ਪਾਸੇ ਹਟਦਾ ਹੈ। ਤਾਂ ਇਹ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਇਹ ਤੁਹਾਡੇ ਘਰੇ ਸ਼ਾਂਤੀ ਬਰਕਰਾਰ ਰੱਖਣਾ ਚਾਹੁੰਦਾ ਹੈ। ਭਾਵ ਕਿ ਕਈ ਵਾਰ ਕੀ ਹੁੰਦਾ ਹੈ ਦੋਸਤੋ, ਅਸੀਂ ਘਰੇ ਇੰਨਾ ਜ਼ਿਆਦਾ ਗੁੱਸਾ ਕਰਨ ਲੱਗ ਜਾਂਦੇ ਹਾਂ, ਘਰ ਦੇ ਮੈਂਬਰ ਇੱਕ ਦੂਜੇ ਨਾਲ ਇੰਨਾ ਖਿਝਣ ਲੱਗ ਪੈਂਦੇ ਹਨ, ਘਰ ਵਿੱਚ ਨਕਾਰਾਤਮਕ ਸ਼ਕਤੀ ਦਾ ਦੌਰ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਜਿਸ ਕਰਕੇ ਇਹ ਪੰਛੀ ਤੁਹਾਨੂੰ ਬਹੁਤ ਇੱਕ ਚੰਗਾ ਸੰਕੇਤ ਦਿੰਦੇ ਹਨ ਕਿ ਤੁਹਾਨੂੰ ਆਪਣੇ ਘਰ ਵਿੱਚ ਸੁੱਖ ਸ਼ਾਂਤੀ ਬਣਾ ਕੇ ਰੱਖਣੀ ਚਾਹੀਦੀ ਹੈ। ਜਿਸ ਤਰ੍ਹਾਂ ਇਹ ਪੰਛੀ ਚੁੱਪਚਾਪ ਬੈਠਾ ਰਹਿੰਦਾ ਹੈ, ਉਸੇ ਤਰ੍ਹਾਂ ਹੀ ਕੁਦਰਤ ਦੁਆਰਾ ਤੁਹਾਨੂੰ ਇੱਕ ਮੈਸੇਜ ਦਿੱਤਾ ਜਾਂਦਾ ਹੈ, ਇੱਕ ਸੰਕੇਤ ਤੁਹਾਨੂੰ ਦਿੱਤਾ ਜਾਂਦਾ ਹੈ ਕਿ ਤੁਹਾਨੂੰ ਆਪਣੇ ਪਰਿਵਾਰ ਨੂੰ ਜਲਦੀ ਹੀ ਸ਼ਾਂਤ ਰੱਖਣਾ ਪਵੇਗਾ, ਕਿਉਂਕਿ ਦੋਸਤੋ ਆਉਣ ਵਾਲੀ ਬਹੁਤ ਬੁਰੀ ਸਮੱਸਿਆ ਦਾ ਇਹ ਇੱਕ ਸੰਕੇਤ ਹੁੰਦਾ ਹੈ। ਪਰ ਇਸ ਨੂੰ ਤੁਸੀਂ ਹਮੇਸ਼ਾ ਚੰਗੇ ਸੰਕੇਤ ਵਜੋਂ ਹੀ ਲੈਣਾ ਹੈ, ਉਸ ਦਾ ਤੁਸੀਂ ਇਸ਼ਾਰਾ ਸਮਝਣਾ ਹੈ ਅਤੇ ਘਰ ਵਿੱਚ ਲੜਾਈ ਝਗੜੇ ਨੂੰ ਘੱਟ ਕਰਕੇ ਥੋੜ੍ਹਾ ਖੁਸ਼ੀ ਵਾਲੇ ਪਾਸੇ ਘਰ ਨੂੰ ਲੈ ਕੇ ਜਾਣਾ ਹੈ ਜੀ।
ਦੋਸਤੋ, ਹੁਣ ਗੱਲ ਕਰਦੇ ਹਾਂ ਉਹ ਬੁਰੇ ਸੰਕੇਤ ਜੋ ਇਹ ਸਾਨੂੰ ਕੁਦਰਤ ਦੁਆਰਾ ਦਿੱਤੇ ਜਾਂਦੇ ਹਨ। ਦੋਸਤੋ, ਕਈ ਵਾਰ ਕੀ ਹੁੰਦਾ ਹੈ ਕਿ 2-4 ਗਟਾਰਾਂ ਸਾਡੇ ਘਰੇ ਆ ਕੇ ਰੌਲਾ ਪਾਉਂਦੀਆਂ ਹਨ। ਉਹ ਇੱਕ ਚੰਗਾ ਸੰਕੇਤ ਹੁੰਦਾ ਹੈ। ਉਸ ਨਾਲ ਇਹ ਵੀ ਪਤਾ ਲੱਗਦਾ ਹੈ ਕਿ ਘਰ ਵਿੱਚ ਜ਼ਿਆਦਾ ਰੌਣਕ ਹੈ, ਧਨ ਦਾ ਆਗਮਨ ਹੈ। ਭਾਵ ਕਿ ਘਰ ਵਿੱਚ ਜਦੋਂ ਵੀ ਹਲਚਲ ਹੁੰਦੀ ਹੈ ਤਾਂ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਦੋਸਤੋ, ਕਈ ਵਾਰ ਇਸ ਤਰ੍ਹਾਂ ਵੀ ਦੇਖਿਆ ਗਿਆ ਹੈ ਕਿ 10 ਤੋਂ 15 ਗਟਾਰਾਂ ਇਕੱਠੀਆਂ ਸਾਡੇ ਘਰ ਵਿੱਚ ਆ ਜਾਂਦੀਆਂ ਹਨ ਅਤੇ ਬਹੁਤ ਜ਼ਿਆਦਾ ਰੌਲਾ ਪਾਉਣ ਲੱਗ ਜਾਂਦੀਆਂ ਹਨ। ਤਾਂ ਦੋਸਤੋ, ਇਹ ਇੱਕ ਬੁਰੀ ਖਬਰ ਸਾਡੇ ਲਈ ਹੋ ਸਕਦੀ ਹੈ। ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਇਹ ਜ਼ਿਆਦਾ ਬੁਰੀ ਖਬਰ ਨਹੀਂ ਹੋਵੇਗੀ। ਬਸ ਤੁਹਾਨੂੰ ਇੱਕ ਸੰਕੇਤ ਹੁੰਦਾ ਹੈ ਕਿ ਅੱਜ ਦੇ ਦਿਨ ਤੁਸੀਂ ਕਿਸੇ ਲੰਬੀ ਯਾਤਰਾ ਤੇ ਨਹੀਂ ਜਾਣਾ, ਕਿਉਂਕਿ ਦੋਸਤੋ, ਜ਼ਿਆਦਾ ਚੀਕ ਚੰਘਿਆੜਾ ਜਦੋਂ ਇਹ ਪਾਉਂਦੀਆਂ ਹਨ ਤਾਂ ਉਸ ਦਿਨ ਘਰੋਂ ਬਾਹਰ ਪੈਰ ਰੱਖਣਾ ਥੋੜ੍ਹਾ ਡਰਾਵਣਾ ਹੋ ਸਕਦਾ ਹੈ। ਇਸ ਲਈ ਜਿਸ ਦਿਨ ਇਸ ਤਰ੍ਹਾਂ ਹੋਵੇ ਤਾਂ ਉਸ ਦਿਨ ਚੁਕੰਨੇ ਰਹੋ ਅਤੇ ਘਰ ਵਿੱਚ ਮੇਨ ਗੇਟ ਦੇ ਉੱਪਰ ਦੁੱਧ ਦਾ ਛਿੱਟਾ ਜ਼ਰੂਰ ਦਿਓ। ਇਸੇ ਨਾਲ ਹੀ ਦੋਸਤੋ, ਕਈ ਵਾਰ ਇਹ ਵੀ ਦੇਖਿਆ ਗਿਆ ਹੈ ਕਿ ਘਰ ਵਿੱਚ ਗਟਾਰ ਜਦੋਂ ਮਰ ਜਾਂਦੀ ਹੈ, ਭਾਵ ਕਿ ਕਈ ਵਾਰ ਅਸੀਂ ਉੱਠਦੇ ਹਾਂ, ਅਸੀਂ ਕਿਸੇ ਜਗ੍ਹਾ ਤੇ ਜਾਂਦੇ ਹਾਂ ਤਾਂ ਸਾਨੂੰ ਸਾਡੇ ਘਰ ਦੇ ਬਾਹਰ ਜਾਂ ਸਾਡੇ ਘਰ ਦੇ ਵਿੱਚ ਗਟਾਰ ਮਰੀ ਹੋਈ ਦਿਖਾਈ ਦਿੰਦੀ ਹੈ। ਤਾਂ ਦੋਸਤੋ, ਇਹ ਵੀ ਇੱਕ ਬੁਰਾ ਸੰਕੇਤ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਜਦੋਂ ਗਟਾਰ ਤੁਸੀਂ ਮਰੀ ਹੋਈ ਦੇਖਦੇ ਹੋ ਤਾਂ ਕੋਈ ਨਾ ਕੋਈ ਸੰਕੇਤ ਅਜਿਹਾ ਹੁੰਦਾ ਹੈ ਜੋ ਤੁਹਾਡੇ ਤੱਕ ਪਹੁੰਚਣਾ ਰਹਿ ਗਿਆ ਹੈ। ਇਸ ਕਰਕੇ ਦੋਸਤੋ, ਉਸ ਦਿਨ ਵੀ ਤੁਹਾਨੂੰ ਚੁਕੰਨੇ ਰਹਿਣਾ ਚਾਹੀਦਾ ਹੈ, ਕਿਉਂਕਿ ਕੁਦਰਤ ਦੁਆਰਾ ਇਹ ਸੰਕੇਤ ਭੇਜਿਆ ਗਿਆ ਸੀ ਜੋ ਗਟਾਰ ਦੁਆਰਾ ਤੁਹਾਡੇ ਘਰ ਨਹੀਂ ਪਹੁੰਚਿਆ। ਇਸ ਕਰਕੇ ਦੋਸਤੋ, ਉਸ ਦਿਨ ਕੀੜਿਆਂ ਦੇ ਭੌਂ ਦੇ ਉੱਪਰ ਇੱਕ ਰੋਟੀ ਜ਼ਰੂਰ ਪਾਉਣੀ ਹੈ। ਯਾਦ ਰੱਖਿਓ, ਆਮ ਰੋਟੀ ਹੀ ਪਾਉਣੀ ਹੈ, ਤੁਸੀਂ ਮਿੱਠੀ ਰੋਟੀ ਨਹੀਂ ਪਾਉਣੀ ਅਤੇ ਨਾ ਹੀ ਉਸ ਨੂੰ ਦੇਸੀ ਘਿਓ ਦੇ ਨਾਲ ਚੋਪੜਨਾ ਹੈ ਜੀ। ਤੁਸੀਂ ਸਿਰਫ ਇੱਕ ਮਿੱਸੀ ਰੋਟੀ ਕੀੜਿਆਂ ਦੇ ਭੌਂ ਦੇ ਉੱਪਰ ਚੂਰ ਕੇ ਪਾ ਦੇਣੀ ਹੈ। ਇਸ ਨਾਲ ਤੁਹਾਡਾ ਦਿਨ ਚੰਗਾ ਬੀਤੇਗਾ ਅਤੇ ਜੋ ਵੀ ਸਮੱਸਿਆ ਆਉਣ ਵਾਲੀ ਹੋਵੇਗੀ ਉਹ ਰੁਕ ਜਾਵੇਗੀ। ਦੋਸਤੋ, ਇਹ ਪੰਛੀ ਜ਼ਿਆਦਾਤਰ ਸਾਨੂੰ ਦਿਨੇ ਹੀ ਦਿਖਾਈ ਦਿੰਦੇ ਹਨ ਅਤੇ ਰਾਤ ਨੂੰ ਆਪਣੇ ਆਪਣੇ ਆਲ੍ਹਣਿਆਂ ਦੇ ਵਿੱਚ ਚਲੇ ਜਾਂਦੇ ਹਨ। ਪਰ ਕੀ ਹੋਵੇਗਾ ਜੇਕਰ ਤੁਹਾਡੇ ਘਰ ਗਟਾਰ ਦਾ ਆਲ੍ਹਣਾ ਵੀ ਨਹੀਂ ਹੈ ਅਤੇ ਫਿਰ ਵੀ ਰਾਤ ਨੂੰ ਇਹ ਗਟਾਰ ਪੰਛੀ ਤੁਹਾਡੇ ਘਰ ਆ ਕੇ ਬੈਠ ਜਾਂਦਾ ਹੈ? ਤਾਂ ਦੋਸਤੋ, ਇਹ ਇੱਕ ਬੁਰਾ ਸੰਕੇਤ ਅਗਲੇ ਦਿਨ ਦੇ ਲਈ ਹੁੰਦਾ ਹੈ। ਕਈ ਵਾਰ ਕੀ ਹੁੰਦਾ ਹੈ ਦੋਸਤੋ, ਅਜਿਹਾ ਕੰਮ ਹੁੰਦਾ ਹੈ ਜਿਸ ਨੂੰ ਅਸੀਂ ਬੜੀ ਕਾਹਲੀ ਦੇ ਨਾਲ ਕਰਦੇ ਹਾਂ। ਸਾਨੂੰ ਇੰਝ ਲੱਗਦਾ ਹੈ ਕਿ ਇਹ ਕੰਮ ਜਲਦੀ ਤੋਂ ਜਲਦੀ ਹੋ ਜਾਵੇ। ਦੋਸਤੋ, ਇਹ ਸੰਕੇਤ ਉਸੇ ਲਈ ਹੁੰਦਾ ਹੈ ਕਿ ਜੇਕਰ ਕੋਈ ਵੀ ਇਸੇ ਤਰ੍ਹਾਂ ਦਾ ਕੰਮ ਹੈ ਜਿਸ ਨੂੰ ਤੁਸੀਂ ਬਹੁਤ ਜਲਦੀ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਥੋੜ੍ਹਾ ਰੁਕਣਾ ਜ਼ਰੂਰੀ ਹੈ। ਇਹ ਸੰਕੇਤ ਰਾਤ ਨੂੰ ਹੀ ਦਿੱਤਾ ਜਾਂਦਾ ਹੈ ਅਤੇ ਹਮੇਸ਼ਾ ਗਟਾਰ ਦੁਆਰਾ ਹੀ ਦਿੱਤਾ ਜਾਂਦਾ ਹੈ। ਜੇਕਰ ਤੁਸੀਂ ਕਿਸੇ ਕੰਮ ਵਿੱਚ ਬਹੁਤ ਜ਼ਿਆਦਾ ਕਾਹਲੀ ਕਰ ਰਹੇ ਹੋ ਤਾਂ ਹੋ ਸਕਦਾ ਕਿ ਉਹ ਕਾਹਲੀ ਤੁਹਾਡੇ ਲਈ ਅੱਗੇ ਪਰੇਸ਼ਾਨੀਆਂ ਖੜ੍ਹੀਆਂ ਕਰ ਦੇਵੇ। ਇਸ ਕਰਕੇ ਅਗਲੇ ਦਿਨ ਥੋੜ੍ਹਾ ਸੋਚ ਸਮਝ ਕੇ ਸਾਨੂੰ ਆਪਣੀ ਕਿਰਿਆ ਕਰਨੀ ਚਾਹੀਦੀ ਹੈ। ਦੋਸਤੋ, ਇਸੇ ਤਰ੍ਹਾਂ ਹੀ ਹੁਣ ਕੁਝ ਉਪਾਅ ਜਾਣਦੇ ਹਾਂ ਜਿਨ੍ਹਾਂ ਨਾਲ ਅਸੀਂ ਆਪਣੇ ਘਰ ਦੀ ਨਕਾਰਾਤਮਕ ਸ਼ਕਤੀ ਨੂੰ ਦੂਰ ਕਰ ਸਕਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਇੱਕ ਪੌਦਾ ਆਉਂਦਾ ਹੈ ਜੋ ਤੁਹਾਡੇ ਘਰ ਦੀ ਨਕਾਰਾਤਮਕ ਸ਼ਕਤੀ ਨੂੰ ਆਪਣੇ ਅੰਦਰ ਗ੍ਰਹਿਣ ਕਰਕੇ ਉਸ ਨੂੰ ਖਤਮ ਕਰ ਦਿੰਦਾ ਹੈ। ਦੋਸਤੋ, ਉਹ ਹੈ ਤੁਲਸੀ ਦਾ ਪੌਦਾ। ਆਪਣੇ ਘਰ ਦੇ ਵਿਹੜੇ ਦੇ ਵਿਚਾਲੇ ਇੱਕ ਤੁਸੀਂ ਤੁਲਸੀ ਦਾ ਪੌਦਾ ਹਰ ਹਾਲਤ ਵਿੱਚ ਲਾਉਣਾ ਹੈ। ਤੁਹਾਡੇ ਘਰ ਦੀ ਜਿੰਨੀ ਵੀ ਨਕਾਰਾਤਮਕ ਸ਼ਕਤੀ ਭਾਵ ਕਿ ਨੈਗੇਟਿਵ ਐਨਰਜੀ ਹੋਵੇਗੀ, ਉਹ ਆਪਣੇ ਅੰਦਰ ਗ੍ਰਹਿਣ ਕਰਕੇ ਉਸ ਨੂੰ ਮਿੱਟੀ ਵਿੱਚ ਮਿਲਾ ਦੇਵੇਗਾ। ਦੂਸਰਾ ਉਪਾਅ ਦੋਸਤੋ, ਤੁਸੀਂ ਕੀ ਕਰਨਾ ਹੈ ਕਿ ਇੱਕ ਘਰ ਵਿੱਚ ਕੋਈ ਵੀ ਪੰਛੀ ਆਵੇ, ਗਟਾਰ ਆਵੇ ਜਾਂ ਫਿਰ ਘੁੱਗੀ ਆਵੇ, ਤੁਸੀਂ ਉਹਨਾਂ ਨੂੰ ਦਾਣਾ ਜ਼ਰੂਰ ਪਾਉਣਾ ਹੈ। ਆਪਣੇ ਘਰ ਵਿੱਚ ਇਕੱਠਾ ਦਾਣਾ ਲਿਆ ਕੇ ਰੱਖੋ ਅਤੇ ਜਦੋਂ ਵੀ ਤੁਹਾਨੂੰ ਪੰਛੀ ਦਿਖਾਈ ਦੇਣ, ਉਹਨਾਂ ਨੂੰ ਤੁਸੀਂ ਹਰ ਹਾਲਤ ਵਿੱਚ ਦਾਣੇ ਪਾਉਣਾ ਹੈ, ਜਿਸ ਨਾਲ ਦੋਸਤੋ ਤੁਹਾਡੇ ਹਾਲਾਤ ਚੰਗੇ ਹੋਣਗੇ ਅਤੇ ਧਨ ਦੀ ਸਮਰਿੱਧੀ ਵੀ ਬਣੀ ਰਹੇਗੀ।